ਮਾਨਯੋਗ ਮੈਂਬਰ ਸਾਹਿਬ ਨੇ ਸੜਕਾਂ ਬਾਰੇ ਸਵਾਲ ਰੱਖਿਆ ਹੈ। ਜੀ ਹਾਂ, ਲਿੰਕ ਸੜਕਾਂ ਮਾਨਸਾ ਤੋਂ ਫਫੜੇ ਭਾਈ ਕੇ ਵਾਇਆ ਕੋਟ ਲੱਲੂ ਬੱਪੀਆਣਾ, ਫਫੜੇ ਭਾਈ ਕੇ ਲਿੰਕ ਸੜਕ ਫਫੜੇ ਭਾਈ ਕੇ ਤੋਂ ਬੁਢਲਾਡਾ, ਭੀਖੀ ਰੋਡ ਵਾਇਆ ਗੁਰਨੇ ਕਲਾਂ ਅਤੇ ਲਿੰਕ ਸੜਕ ਬੋਹਾ ਸ਼ੇਰਖਾਂ ਵਾਲਾ ਮਘਾਣੀਆਂ ਬਰੇਟਾ ਸੜਕ ਦੀ ਹਾਲਤ ਖਰਾਬ ਹੈ, ਪਰੰਤੂ ਇਹ ਸੜਕਾਂ ਮੋਟਰੇਬਲ ਹਨ। ਇਹ ਸੜਕਾਂ ਮੁਰੰਮਤ ਲਈ ਡਿਊ ਨਹੀਂ ਹਨ। ਇਹਨਾਂ ਸੜਕਾਂ ਦੇ ਪੈਚ ਵਰਕ ਕਰਵਾਉਣ ਦਾ ਕੋਈ ਤਜਵੀਜ਼ ਨਹੀਂ ਸਰਕਾਰ ਦੇ ਵਿੱਚ।
Thank you. Budhram ji.
Speaker Sahib, sir, ਇਹ ਪ੍ਰਧਾਨ ਮੰਤਰੀ ਰੋਡਵੇਜ਼ ਸੜਕਾਂ ਨੇ ਜੀ। ਸੜਕਾਂ ਠੀਕ ਚੱਲ ਰਹੀਆਂ ਨੇ, ਇਹੋ ਜਿਹੀ ਗੱਲ ਨਹੀਂ ਹੈ। ਪੈਚ ਵਰਕ ਕਰਨ ਵਾਲਾ ਹੈ। ਮੇਰਾ ਕੰਸਰਨ ਇਹ ਹੈ ਵੀ ਕਈ ਵਾਰੀ ਆਪਾਂ 6 ਸਾਲਾਂ ਬਾਅਦ ਲਾਉਂਦੇ ਹਾਂ, ਜੇਕਰ ਪੈਚ ਅਪ ਵਰਕ ਹੋ ਜਾਂਦਾ ਹੈ ਤਾਂ ਇਹ ਸੜਕਾਂ ਦਾ ਹੋਰ ਉਮਰ ਲੰਬੀ ਹੋ ਜੂਗੀ। ਮੇਰਾ ਮਤਲਬ ਕੰਸਰਨ ਸਿਰਫ ਇੰਨਾ ਹੀ ਹੈ ਵੀ ਜੇ ਛੋਟਾ ਜਿਹਾ ਇੱਕ ਪੈਚ ਅਪ ਕਰ ਦੇਣ, ਥੋੜ੍ਹੀ ਟੋਏ ਪਏ ਨੇ, ਤਾਂ ਜ਼ਿਆਦਾ ਇਹਨਾਂ ਦਾ ਨੁਕਸਾਨ ਨਹੀਂ ਹੋਊਗਾ। ਮੇਰਾ ਸਿਰਫ ਇਹ ਸੀਗਾ। ਇੱਕ ਸੜਕ ਸਰ ਹੋਰ ਰਹਿ ਗਈ ਇਹਦੇ ਨਾਲ, ਬੋਹਾ ਉੜਤ ਮਲਕੋ ਤੋਂ ਝਨੀਰ, ਇਹਦਾ ਵੀ ਹਾਲਤ ਪੈਚ ਅਪ ਦੀ ਬੁਰੀ ਹਾਲ ਹੈ। ਜੇ ਇਹਦਾ ਵੀ ਪੈਚ ਅਪ ਨਾਲ ਲੱਗ ਜੇ ਤਾਂ ਮੰਤਰੀ ਦਾ ਬਹੁਤ ਹੀ ਧੰਨਵਾਦੀ ਹੋਵਾਂਗੇ।
ਜੀ, ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਇਹ ਠੀਕ ਹੈ, ਮੈਂਬਰ ਸਾਹਿਬ ਨੇ ਰੱਖਿਆ ਵੀ ਇਹਨਾਂ ਦਾ ਪੈਚਅਪ ਹੋ ਜੇ, ਜ਼ਰੂਰ ਕਰਵਾਵਾਂਗੇ। ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਆਰਡੀਐਫ ਫਸਿਆ ਪਿਆ, ਉਹ ਥੋੜ੍ਹੇ ਥੋੜ੍ਹੇ ਸਮੇਂ 'ਚ ਆ ਜਾਊਗਾ। ਤਕਰੀਬਨ ਜਿਹੜੀਆਂ ਸੜਕਾਂ ਸਾਰੀਆਂ ਉਹਨਾਂ ਦਾ ਨਵੀਨੀਕਰਨ ਕਰ ਦਿਆਂਗੇ, ਚਾਹੇ ਥੋੜ੍ਹਾ ਮੋਟਾ ਸਮਾਂ ਰਹਿੰਦਾ ਵੀ ਹੋਵੇ।
Thank you, thank you. Sardar Sukhpal Singh Khaira. Sardar Sukhpal Singh Khaira absent. Sardar Harmeet Singh Pathan Majra.
ਦੇਖੋ ਨਹੀਂ, 1271 ਜੀ।
ਸ਼੍ਰੀਮਾਨ ਬ੍ਰਹਮ ਸ਼ੰਕਰ।
ਮਾਨਯੋਗ ਮੈਂਬਰ ਸਾਹਿਬ ਨੇ ਸੜਕਾਂ ਬਾਰੇ ਸਵਾਲ ਰੱਖਿਆ ਹੈ। ਜੀ ਹਾਂ, ਲਿੰਕ ਸੜਕਾਂ ਮਾਨਸਾ ਤੋਂ ਫਫੜੇ ਭਾਈ ਕੇ ਵਾਇਆ ਕੋਟ ਲੱਲੂ ਬੱਪੀਆਣਾ, ਫਫੜੇ ਭਾਈ ਕੇ ਲਿੰਕ ਸੜਕ ਫਫੜੇ ਭਾਈ ਕੇ ਤੋਂ ਬੁਢਲਾਡਾ, ਭੀਖੀ ਰੋਡ ਵਾਇਆ ਗੁਰਨੇ ਕਲਾਂ ਅਤੇ ਲਿੰਕ ਸੜਕ ਬੋਹਾ ਸ਼ੇਰਖਾਂ ਵਾਲਾ ਮਘਾਣੀਆਂ ਬਰੇਟਾ ਸੜਕ ਦੀ ਹਾਲਤ ਖਰਾਬ ਹੈ, ਪਰੰਤੂ ਇਹ ਸੜਕਾਂ ਮੋਟਰੇਬਲ ਹਨ। ਇਹ ਸੜਕਾਂ ਮੁਰੰਮਤ ਲਈ ਡਿਊ ਨਹੀਂ ਹਨ। ਇਹਨਾਂ ਸੜਕਾਂ ਦੇ ਪੈਚ ਵਰਕ ਕਰਵਾਉਣ ਦਾ ਕੋਈ ਤਜਵੀਜ਼ ਨਹੀਂ ਸਰਕਾਰ ਦੇ ਵਿੱਚ।
Thank you. Budhram ji.
Speaker Sahib, sir, ਇਹ ਪ੍ਰਧਾਨ ਮੰਤਰੀ ਰੋਡ ਦੇ ਸੜਕਾਂ ਨੇ ਜੀ। ਸੜਕਾਂ ਠੀਕ ਚੱਲ ਰਹੀਆਂ ਨੇ, ਇਹੋ ਜਿਹੀ ਗੱਲ ਨਹੀਂ ਹੈ। ਪੈਚ ਵਰਕ ਕਰਨ ਵਾਲਾ ਹੈ। ਮੇਰਾ ਕੰਸਰਨ ਇਹ ਹੈ ਵੀ ਕਈ ਵਾਰੀ ਆਪਾਂ 6 ਸਾਲਾਂ ਬਾਅਦ ਲਾਉਂਦੇ ਹਾਂ, ਜੇਕਰ ਪੈਚ ਅਪ ਵਰਕ ਹੋ ਜਾਂਦਾ ਹੈ ਤਾਂ ਇਹ ਸੜਕਾਂ ਦਾ ਹੋਰ ਉਮਰ ਲੰਬੀ ਹੋ ਜੂਗੀ। ਮੇਰਾ ਮਤਲਬ ਕੰਸਰਨ ਸਿਰਫ ਇੰਨਾ ਹੀ ਹੈ ਵੀ ਜੇ ਛੋਟਾ ਜਿਹਾ ਇੱਕ ਪੈਚ ਅਪ ਕਰ ਦੇਣ, ਛੇ ਥੋੜ੍ਹੀ ਟੋਏ ਪਏ ਨੇ, ਤਾਂ ਜ਼ਿਆਦਾ ਇਹਨਾਂ ਦਾ ਨੁਕਸਾਨ ਨਹੀਂ ਹੋਊਗਾ। ਮੇਰਾ ਸਿਰਫ ਇਹ ਸੀਗਾ। ਇੱਕ ਸੜਕ ਸਰ ਹੋਰ ਰਹਿ ਗਈ ਇਹਦੇ ਨਾਲ, ਬੋਹਾ ਉੜਤ ਮਲਕੋ ਤੋਂ ਝਨੀਰ, ਇਹਦਾ ਵੀ ਹਾਲਤ ਪੈਚਅਪ ਦੀ ਬੁਰੀ ਹਾਲ ਹੈ। ਜੇ ਇਹਦਾ ਵੀ ਪੈਚਅਪ ਨਾਲ ਲੱਗ ਜੇ ਤਾਂ ਮੰਤਰੀ ਦਾ ਬਹੁਤ ਹੀ ਧੰਨਵਾਦੀ ਹੋਵਾਂਗੇ।
ਜੀ, ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਇਹ ਠੀਕ ਹੈ, ਮੈਂਬਰ ਸਾਹਿਬ ਨੇ ਰੱਖਿਆ ਵੀ ਇਹਨਾਂ ਦਾ ਪੈਚਅਪ ਹੋ ਜੇ, ਜ਼ਰੂਰ ਕਰਵਾਵਾਂਗੇ। ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਆਰਡੀਐਫ ਫਸਿਆ ਪਿਆ, ਉਹ ਥੋੜ੍ਹੇ ਥੋੜ੍ਹੇ ਸਮੇਂ 'ਚ ਆ ਜਾਊਗਾ। ਤਕਰੀਬਨ ਜਿਹੜੀਆਂ ਸੜਕਾਂ ਸਾਰੀਆਂ ਉਹਨਾਂ ਦਾ ਨਵੀਨੀਕਰਨ ਕਰ ਦਿਆਂਗੇ, ਚਾਹੇ ਥੋੜ੍ਹਾ ਮੋਟਾ ਸਮਾਂ ਰਹਿੰਦਾ ਵੀ ਹੋਵੇ।
Thank you, thank you. Sardar Sukhpal Singh Khaira. Sardar Sukhpal Singh Khaira absent. Sardar Harmeet Singh Pathan Majra.
ਦੇਖੋ ਨਹੀਂ, 100 1271 ਜੀ।
Shriman Brahm Shankar.